ਤੈਨੂੰ ਵੀ ਪਤਾ ਯਾਰ, ਤੇਰਾਂ ਕਿਲੋ ਦੁੱਧ ਤਿਆਰ ਆ, ਸਤਾਰਾਂ ਅਠਾਰਾਂ ਕਿਲੋ ਵਾਲੀ ਮੈਂ ਆ।
ਠੀਕ।
ਇੰਨੀਆਂ ਵੀਡੀਓ ਆਪਾਂ ਕਦੇ ਕਿਹਾ ਨਹੀਂ ਹਨਾ, ਪਰ ਇਹ ਮੱਝ ਆਪਾਂ ਹਰਿਆਣੇ ਚੋਂ ਲੈ ਕੇ ਆਏ ਆ।
ਅੱਸੀ ਹਜ਼ਾਰ ਰੁਪਏ ਦੇ ਵਿੱਚ ਦੇਣੀ ਆ ਅੱਸੀ।
ਵੀ ਭਲੇ ਲੋਕੋ, ਉਹ ਵੀਹ ਬਾਈ ਕਿਲੋ ਵਾਲੀ ਪੈਂਤੀ ਕਿਲੋ ਦੱਸ ਕੇ ਡੇਢ ਡੇਢ ਲੱਖ ਮੰਗਦੇ ਆ ਲੋਕ।
ਚਲੋ ਜਮਾ ਗੋਲ ਸਿੰਗ ਵਾਲੀ ਝੋਟੀ ਆ ਗਈ ਤੇ ਥੱਲੋਂ ਬਾਂਤਰ ਲੇਵੇ ਦੀ ਆਪਾਂ ਹੋਰ ਦਿਖਾ ਦਈਏ। ਲੈ ਵੀ ਖੁੱਲੇ ਡੁੱਲੇ ਲੇਵੇ ਵਾਲੀ ਮੱਝ ਆ ਗਈ। ਪੈੜ ਪਹਿਲਾ ਸੂਆ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਮਿਲ
ਗੁੱਸਾ ਤਾਂ ਹੁੰਦਾ ਗੱਲ ਦਾ ਹਨਾ, ਇਹੋ ਜਿਹੇ ਨੂੰ ਭਾਵੇਂ ਤੀਹ ਕਿਲੋ ਕਹਿ ਕੇ ਵੇਚ ਲਾ। ਕਰ ਦਗੇ ਹੈਰਾਨ ਬਾ ਨੱਬੇ ਹਜ਼ਾਰ ਦੀ ਜੈਸ ਨੂੰ ਆ।
ਕਰਦੇ ਨੱਬੇ ਦੀ।
ਹਾਂਜੀ ਬਈ, ਲੋਕ ਇਹੋ ਜਿਹੀਆਂ ਦੇ ਇੱਕ ਦਸ ਪੰਦਰਾਂ ਵੀਹ ਆਪ ਮੰਗੀ ਜਾਂਦੇ ਆ।
ਠੀਕ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਵਰਿੰਦਰ ਕੋਲੇ ਪਹੁੰਚੇ ਹੋਏ ਹੈਗੇ। ਬਾਈ ਵਰਿੰਦਰ ਕੋਲੇ ਨਾ ਮਿੱਤਰੋ ਅੱਜ ਆਪਾਂ ਤੁਹਾਨੂੰ ਨਾ ਸੋਹਣੀਆਂ ਸੁਨੱਖੀਆਂ ਤਾਂ ਬਹਿੜਾਂ ਦਿਖਾ ਦਾਂਗੇ ਤੇ ਨਾਲ ਦਿਖਾ ਦਾਂਗੇ ਮਿੱਤਰੋ ਅੱਜ ਆਪਾਂ ਤੁਹਾਨੂੰ ਛੇ ਮੱਝਾਂ। ਟੋਟਲ ਨਗ ਜਿਹੜੇ ਹੈਗੇ ਮਿੱਤਰੋ ਉਹ ਨੌ ਨਗ ਨੇ। ਤੇ ਇਧਰਲੇ ਪਾਸੇ ਜਿਹੜੀਆਂ ਆ ਗਈਆਂ ਨੇ, ਇੱਕ ਵਾਰੀ ਕੱਲੀ ਕੱਲੀ ਤੇ ਆਪਾਂ ਤੁਹਾਨੂੰ ਨਿਗਾਹ ਮਰਵਾ ਦਈਏ ਮਿੱਤਰੋ। ਤੇ ਇੱਧਰ ਨਿਗਾਹ ਮਾਰ ਲਓ ਇੱਕ ਵਾਰੀ। ਬਾਕੀ ਨਾ ਜਾਣਕਾਰੀ ਜਿਹੜੀ ਹੈਗੀ ਆਪਾਂ ਤੁਹਾਨੂੰ ਸਾਰੀਆਂ ਦੀ ਨਾ ਲੈ ਕੇ ਦੇਵਾਂਗੇ, ਕੱਲੇ ਕੱਲੇ ਨਗ ਨੂੰ ਨਾ ਆਪਾਂ ਤੋੜ ਕੇ ਦਿਖਾਵਾਂਗੇ ਤੇ ਰੇਟ ਜਿਹੜੇ ਰਹਿਣਗੇ ਉਹ ਵੀਡੀਓ ਦੇ ਵਿੱਚ ਰਹਿਣਗੇ। ਤੇ ਦੋ ਆ ਗਈਆਂ ਮਿੱਤਰੋ ਇਧਰਲੇ ਪਾਸੇ ਮੱਝਾਂ, ਇਹ ਇੱਕ ਤਾਂ ਆ ਗਈ ਆਹ ਤੇ ਇੱਕ ਮਿੱਤਰੋ ਆਹ ਮੈਨੂੰ ਐ ਲੱਗਦਾ ਵੀ ਸੂਣ ਵਾਲੀ ਆ ਗਈ, ਇਹ ਗੱਭਣ ਹੈਗੀ। ਤੇ ਆਜੋ ਆਪਾਂ ਕਰਾਂਗੇ ਬਾਈ ਵਰਿੰਦਰ ਨਾਲ ਗੱਲਬਾਤ ਤੇ ਲੱਗੇ ਇਹਨਾਂ ਨਗਾਂ ਦੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਤੁਸੀਂ ਆਪਦਾ ਪਿੰਡ ਦੱਸੋਗੇ?
ਪਿੰਡ ਮੇਰਾ ਤਿਉਣਾ ਜੀ, ਜ਼ਿਲ੍ਹਾ ਬਠਿੰਡਾ।
ਤੇ ਬਠਿੰਡੇ ਤੋਂ ਕਿੰਨਾ ਕੁ ਦੂਰ ਰਹਿ ਗਿਆ?
ਬਠਿੰਡੇ ਦਸ ਕਿਲੋਮੀਟਰ ਵਾਟ ਦੂਰੀ ਤੇ ਰਹਿ ਗਿਆ ਬਈ।
ਠੀਕ ਆ। ਅੱਛਾ, ਅੱਜ ਆਪਣੇ ਕੋਲ ਟੋਟਲ ਨਗ ਨੌ ਆ ਗਏ ਬਾਈ ਹਨਾ?
ਨੌ ਆ ਬਈ। ਹਾਂਜੀ, ਆਪਾਂ ਮੱਝਾਂ ਵਾਲੀ ਸਾਈਡ ਤੋਂ ਕਰਾਂਗੇ।
ਕਿਹੜੇ ਪਾਸੋਂ ਸਟਾਰਟ ਕਰੀਏ ਫਿਰ? ਠੀਕ ਆ। ਪਹਿਲਾਂ ਆਪਾਂ ਨਾ ਕੀ ਕਰਾਂਗੇ, ਮੱਝਾਂ ਮੱਝਾਂ ਦਿਖਾ ਦਾਂਗੇ। ਠੀਕ ਆ, ਥਾਂ ਥੋੜਾ ਜਿਹਾ ਆਪਣੇ ਕੋਲ ਭੀੜਾ ਤੇ ਨਾਲ ਆ ਇੱਧਰ ਆ ਗਿਆ ਆਪਣੇ ਕੋਲ ਭਵਜਿੰਦਰ ਹਨਾ, ਇਹ ਖੋਲ ਖੋਲ ਕੇ ਆਪਾਂ ਨੂੰ ਫੜਾਈ ਚੱਲੂਗਾ।
ਹਾਂਜੀ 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 ਹਾਂਜੀ
ਤੇ ਮੈਨੂੰ ਐਂ ਦੱਸ ਦੇ, ਜਿਹੜੀ ਤੇਰੇ ਕੋਲ ਪਹਿਲੇ ਨੰਬਰ ਵਾਲੀ ਆਹ ਆ ਗਈ ਮੱਝ, ਇਹਦਾ ਮੈਨੂੰ ਐਂ ਦੱਸ ਦੇ ਵੀ ਸੂਆ ਕਿੰਨਵਾਂ?
ਹਾਂਜੀ ਬਈ। ਸੂਆ ਤੀਜਾ ਬਈ ਰੀਜਨਲ।
ਰੀਜਨਲ ਤੀਜਾ ਸੂਆ, ਸੂਈ ਹੈ ਕਿ
ਹਾਂਜੀ ਬਈ, ਸੂਈ ਸਵਾਈ ਆ ਬਈ, ਇੱਕੀ ਤਰੀਕ ਦੀ ਸੂਈ ਆ।
ਸੂਈ?
ਅੱਜ ਤੇਰਾਂ ਕਿਲੋ ਜਮਾ ਨੈਟ ਦੁੱਧ ਤਿਆਰ ਆ, ਭਾਵੇਂ ਅਗਲਾ ਦੋ ਡੰਗ ਚਾਰ ਡੰਗ ਕਿੰਨੇ ਮਾਰ ਡੰਗ ਮਰਜੀ ਚੋਲੇ।
ਠੀਕ ਆ।
ਹਾਂਜੀ ਹਾਂਜੀ ਬਈ, ਮੈਂ ਜਦੋਂ ਮਿਣਿਆ ਹੀ ਜਾਣਾ ਯਾਰ, ਇਹ ਚ ਗੱਪ ਤਾਂ ਕੋਈ ਹੈ ਹੀ ਨਹੀਂ।
ਦੇਖ ਤੇਰਾਂ ਹੈਗਾ। ਠੀਕ ਹੈ, ਠੀਕ ਆ। ਤੇ ਹੁਣ ਮੈਨੂੰ ਐਂ ਦੱਸ ਦੇ, ਇੱਕ ਸਿੰਗ ਆ ਗਿਆ ਇਹਦਾ ਗੋਲ ਤੇ ਇੱਕ ਆ ਗਿਆ ਮਾੜਾ ਜਿਹਾ ਢਲਿਆ ਹੋਇਆ ਹਨਾ, ਤੇ ਉਹ ਆਪਾਂ ਚਲੋ ਜਦੋਂ ਤੁਰੀ ਉਦੋਂ ਦਿਖਾ ਦਾਂਗੇ।
ਹਾਂਜੀ, ਪਹਿਲਾ। ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਕਰ ਜੂਗੀ ਇਹ?
ਦੁੱਧ ਬਈ ਆਪਾਂ ਨੂੰ ਸਤਾਰਾਂ ਅਠਾਰਾਂ ਕਿਲੋ ਦੀ ਓਟ ਤੇ ਆਈ ਹੈ, ਮਗਰ ਕੱਟੀ ਦਿਖਾ ਦੇ ਕਿੱਡੀ ਚੰਗੀ ਆ, ਟੀਕੇ ਦੀ ਕੱਟੀ ਹੈ ਜੀ।
ਠੀਕ ਆ, ਠੀਕ ਆ। ਤੇ ਟੀਕੇ ਦਾ ਕੋਈ ਪਤਾ ਤਾਂ ਨਹੀਂ?
ਯਾਰ ਆਪਾਂ ਮਤਲਬ ਇੰਨੀਆਂ ਵੀਡੀਓ ਆਪਾਂ ਕਦੇ ਕਿਹਾ ਨਹੀਂ ਹਨਾ, ਪਰ ਇਹ ਮੱਝ ਆਪਾਂ ਹਰਿਆਣੇ ਚੋਂ ਲੈ ਕੇ ਆਏ ਆ ਤੇ ਸਰਕਾਰੀ ਟੀਕੇ ਦੀ ਹੈ ਜੀ।
ਠੀਕ ਹੈ, ਖੋਲ ਫਿਰ ਕਰਾ ਤੋੜ ਕੇ ਦਿਖਾਈਏ, ਬਾਹਰ ਕੱਢ ਲਿਆ ਕਰਾਂ, ਇੱਧਰ ਲਿਆ ਕਰਾਂ ਹੌਲੀ ਕਿਤੇ ਨੇ। ਲੈ ਵੀ ਆਹ ਦੇਖ ਲਓ, ਆਪਾਂ ਤੁਹਾਨੂੰ ਨਾ ਜਿਹੜੀ ਆਹ ਤੀਜਾ ਸੂਆ ਸੂਈ ਹੋਈ ਮੱਝ ਤੋੜ ਕੇ ਦਿਖਾਉਣ ਲੱਗੇ ਆਂਗੇ। ਲੈ ਚੱਲ ਕਰਾਂ, ਇਹ ਆ ਆਪਾਂ ਨਾ ਮੂਹਰੋਂ ਗਾੜੀ ਦਿਖਾ ਦਈਏ ਮਿੱਤਰੋ। ਲੈ ਵੀ ਥਣ ਦੇਖ ਲਓ, ਚੈੱਕ ਕਰ ਲਓ, ਲੇਵਾ ਚੈੱਕ ਕਰ ਲਿਓ। ਇਹ ਆਹ ਦੇਖ ਲਓ, ਹੁਣ ਲੇਵੇ ਦੀ ਕੁਆਲਿਟੀ ਤੁਸੀਂ ਨੋਟ ਕਰਿਓ ਕਰਾਂ। ਬਾਕੀ ਸਮੀ ਪਲੀ ਹੈ ਜਮਾ ਉੱਤੋਂ ਹਨਾ, ਕਿਸੇ ਪਾਸਿਓਂ ਜਿਹੜਾ ਹੈਗਾ ਨਾ ਲਿੱਸਾਪਣਾ ਤਾਂ ਜਮਾ ਨਹੀਂ ਦਿਖਾਉਂਦੀ ਕਰਮ ਵਾਲੀ। ਮੈਨੂੰ ਐਂ ਦੱਸ ਦੇ ਇਹਦਾ ਰੇਟ ਕਿੰਨਾ ਰਹੂਗਾ?
ਰੇਟ ਬਈ ਕਿੰਨਾ ਮਰਜ਼ੀ ਕਰਾ ਲਾ, ਦੁੱਧ ਵਾਲੀ ਮਹਿਣ ਆਇਆ ਜੀ, ਮੈਂ ਇਹਨੂੰ ਕਿੰਨੇ ਦੀ ਮਰਜ਼ੀ ਵੇਚ ਲਾ, ਪਰ ਆਪਾਂ ਫਿਰ ਵੀ ਜਾਇਜ਼ ਕਰਾਂਗੇ, ਇੱਕ ਲੱਖ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਹਾਂ, ਠੀਕ ਆ, ਇੱਕ ਲੱਖ ਪੈਂਤੀ ਹਜ਼ਾਰ ਦੀ।
ਹਾਂਜੀ ਬਈ, ਬਿਲਕੁਲ ਜਾਇਜ਼ ਰੇਟ ਆ ਬਈ।
ਠੀਕ ਆ, ਠੀਕ ਆ। ਲੈ ਮੋੜ ਲਾ ਕੇ ਇੱਧਰਲੇ ਪਾਸੇ। ਲੈ ਵੀ ਆਹਾ ਮੈਨੂੰ ਐਂ ਦੱਸ ਦੇ, ਇਹ ਹਾਂ ਨਾ ਰੇਟ ਆ ਕਿ ਹੋ ਜੂ ਮਾਨਤਾਨ?
ਹਾਂ ਨਾ ਬਈ, ਮਾੜਾ ਮੋਟਾ ਮਾਨ ਤਾਂ ਬਾਹਲਾ ਬਾਹਲਾ ਨਹੀਂ।
ਠੀਕ ਆ, ਲੈ ਚੱਲ।
ਹਾਂ, ਹੁਣ ਤੈਨੂੰ ਵੀ ਪਤਾ ਯਾਰ, ਤੇਰਾਂ ਕਿਲੋ ਦੁੱਧ ਤਿਆਰ ਆ, ਸਤਾਰਾਂ ਅਠਾਰਾਂ ਕਿਲੋ ਵਾਲੀ ਮੈਂ ਆ।
ਠੀਕ ਆ, ਚੱਲ ਕਰਾ। ਅੱਛਾ ਬਾਈ ਵਰਿੰਦਰ, ਜਿਵੇਂ ਹੁਣ ਆਪਣੇ ਕੋਲੇ ਆਹ ਆ ਗਈ ਦੂਜੇ ਨੰਬਰ ਦੇ ਉੱਤੇ ਹਨਾ, ਤੇ ਇਸ ਝੋਟੀ ਦਾ ਸੂਆ ਦੱਸ ਪਹਿਲਾਂ ਮੈਨੂੰ।
ਹਾਂਜੀ ਬਈ। ਸੂਆ ਵੀ ਰੇ ਨਾਲ ਦੂਜਾ,
ਦੂਜਾ ਸੂਆ, ਕਿੰਨੇ ਦਿਨ ਹੋ ਗਏ ਸੂਈ ਨੂੰ?
ਤਿੰਨ ਦਿਨ ਹੋ ਗਏ ਬਈ।
ਕਿੰਨਾ ਕੁ ਦੁੱਧ ਆ ਹੁਣ?
ਅੱਜ ਅੱਠ ਨੌ ਕਿਲੋ ਦੁੱਧ ਬੌਲੀ ਤਿਆਰ ਆ ਜੀ।
ਅੱਠ ਨੌ ਕਿਲੋ।
ਹਾਂਜੀ,
ਕਿੰਨਾ ਕੁ ਦੁੱਧ ਪਾ ਦੂ ਬਾਈ
ਦੁੱਧ ਗਿਆਰਾਂ ਬਾਰਾਂ ਕਿਲੋ ਖੁੱਲਾ ਦੇਊਗੀ ਬਈ।
ਤੇ ਕੀ ਰੇਟ ਰਹੂ? ਆਪਾਂ ਤੋੜ ਕੇ ਫੇਰ ਦਿਖਾਉਣੇ ਆ।
ਬਾ ਰੇਟ ਕਿੰਨਾ ਮਰਜ਼ੀ ਕਰਾ ਲਾ ਜੀ, ਇੱਕ ਪੰਜ ਦਸ ਲੱਖ ਦੀ ਜੈਸ ਨੂੰ ਆ ਬਈ।
ਲੱਖ ਦੀ।
ਹਾਂਜੀ ਬਈ, ਖੁੱਲਾ ਬਈ ਖੁੱਲਾ।
ਠੀਕ ਹੈ, ਦੁੱਧ ਪਾ ਦੂ ਬਾਰਾਂ ਕਿਲੋ? ਲੈ ਕਰ ਚੱਲ ਕਰਾਂ ਭਵਜਿੰਦਰ, ਤੋੜ ਕੇ ਰਾ ਹੋ ਜਾ ਮੂਰੇ। ਇਹ ਆਹ ਦੇਖ ਲਓ ਝੋਟੀ ਮਿੱਤਰੋ, ਜਮਾ ਗੋਲ ਸਿੰਗ ਵਾਲੀ ਝੋਟੀ ਆ ਗਈ ਤੇ ਥੱਲੋਂ ਬਾਂਤਰ ਲੇਵੇ ਦੀ ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ, ਬਾਕੀ ਉੱਪਰਲੇ ਪਾਸਿਓਂ ਸਿੰਗਲ ਹੱਡੀ ਝੋਟੀ ਆ ਮਿੱਤਰੋ, ਤੇ ਪੂਰੇ ਲੱਖ ਦੀ।
ਹਾਂਜੀ ਬਈ, ਕੱਦ ਕਾਠ ਇਹਦਾ ਵੀ ਵੱਡਾ ਵੀ, ਕੋਈ ਛੋਟੀ ਮੰਨ ਕੇ ਨਾ ਆਵੇ।
ਲਿਆ ਮੋੜ ਲਾ ਕਰਾਂ। ਇਹ ਇਹ ਜਮਾ ਟਾਟਾ ਵੱਡਾ ਰੇਟ ਦੱਸ ਇਹਦਾ ਮੈਨੂੰ।
ਟਾਟਾ ਦੋ ਹਜ਼ਾਰ ਹੋਰ ਛੋਟ ਕਰ ਦਾਂਗੇ ਜੀ।
ਠੀਕ ਆ, ਇਹ ਲੈ ਚੱਲ ਕਰਾਂ।
ਬਸ ਹੁਣ ਜੈਸ ਨੂੰ ਹੀ ਆ ਬਈ।
ਲੈ ਵੀ ਆਹ ਦੇਖ ਲਓ, ਇਹ ਲੇਵੇ ਤੋਂ ਨਾ ਜਿਹੜੀ ਹੈਗੀ ਪੂਰੀ ਚੌੜੀ ਧੌੜੀ ਆ ਗਈ। ਬੰਨਦੇ ਕਰਾਂ। ਜਿਵੇਂ ਹੁਣ ਆਪਣੇ ਕੋਲ ਤੀਜੇ ਨੰਬਰ ਦੇ ਉੱਤੇ ਆਹ ਮੱਝ ਆ ਗਈ ਤੇਰੀ, ਇਸ ਮੱਝ ਦਾ ਪਹਿਲਾਂ ਤਾਂ ਮੈਨੂੰ ਸੂਆ ਦੱਸ।
ਹਾਂਜੀ ਬਈ। ਸੂਆ ਤੀਜਾ ਬਈ,
ਖੋਲ ਕੇ ਰਾਂ ਬਾਈ। ਆ ਤੀਜਾ ਸੂਆ,
ਹਫ਼ਤਾ ਸੂਣ ਚ ਰਹਿੰਦਾ ਬਈ।
ਹਫਤਾ ਸੂਣ ਚ ਬਾਕੀ ਪਿਆ, ਤੇ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਬਈ ਇਹ ਵੀ ਤੇਰਾਂ ਚੌਦਾਂ ਕਿਲੋ ਖੁੱਲਾ ਦੇਊਗੀ ਮੈਂ।
ਅੱਛਾ, ਤੇਰਾਂ ਚੌਦਾਂ ਕਿਲੋ।
ਹਾਂਜੀ ਹਾਂਜੀ ਬਈ।
ਲੈ ਵੀ ਆਹ ਦੇਖ ਲਓ, ਆਹ ਸੂਣ ਵਾਲੀ ਮੱਝ ਆ ਗਈ ਤੇ ਵਜਨ ਵਜੂਦ ਇਹਦੇ ਚ ਵੀ ਬੜਾ ਯਾਰ, ਇਹ ਲੇਵੇ ਤੋਂ ਬੜੀ ਸਾਫ ਆ ਹਨਾ।
ਹਾਂਜੀ ਬਈ।
ਲੈ ਵੀ ਆਹ ਦੇਖ ਲਓ, ਲੇਵੇ ਤੋਂ ਨਾ ਜਿਹੜਾ ਹੈਗਾ ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ ਜਿਹੜਾ ਲੱਗਿਆ ਹੋਇਆ ਨਾ, ਬਾਕੀ ਸਮੀ ਪਲੀ ਵੀ ਚੰਗੀ ਆ ਗਈ। ਇਹ ਮੈਨੂੰ ਐਂ ਦੱਸ ਦੇ ਭਵਜਿੰਦਰ, ਲੈ ਚੱਲ ਕਰਾਂ, ਖਿੱਚ ਲੈ ਕਰ ਮਾੜਾ ਜੀ, ਤੋਰ ਲਾ ਕਰਾਂ। ਮੈਨੂੰ ਐਂ ਦੱਸ ਦੇ ਇਹਦਾ ਰੇਟ ਕਿੰਨਾ ਰਹੂਗਾ,
ਰੇਟ ਬਾਈ ਇਹ ਵੀ ਕਿੰਨਾ ਮਰਜ਼ੀ ਕਰਾ ਲਾ ਬਈ, ਇੱਕ ਲੱਖ ਦਸ ਹਜ਼ਾਰ ਦੀ ਮੈਂ ਦੇ ਦਾਂਗੇ।
ਦੁੱਧ ਕਿੰਨਾ ਪਾਊਗੀ?
ਦੁੱਧ ਤੇਰਾਂ ਚੌਦਾਂ ਕਿਲੋ ਦੇਊਗੀ ਬਈ ਖੁੱਲਾ।
ਠੀਕ ਆ। ਲੈ ਵੀ ਮਿੱਤਰੋ ਆਹ ਦੇਖ ਲਓ, ਇਹ ਤੇਰਾਂ ਚੌਦਾਂ ਕਿਲੋ ਦੁੱਧ ਵਾਲੀ ਮੱਝ ਦਿਖਾਉਣ ਲੱਗਿਆ ਤੇ ਲੇਵਾ ਵੀ ਪੂਰਾ ਖੁੱਲਾ ਡੁੱਲਾ ਤਿਆਰ ਕਰਦੀ ਤੁਰੀ ਆਉਂਦੀ ਆ।
ਹੁਣ ਤੂੰ
ਮੋੜ ਲਾ ਕਰਾਂ। ਇਹ ਇੱਕ ਲੱਖ ਤੇ ਦਸ ਹਜ਼ਾਰ ਦੀ।
ਦਸ ਹਜ਼ਾਰ ਦੀ ਬਈ।
ਠੀਕ ਆ। ਲੈ ਵੀ ਆਹ ਦੇਖ ਲਓ, ਇੱਕ ਵਾਰੀ ਮੂਹਰੋਂ ਵੀ ਚੈੱਕ ਕਰ ਲਓ, ਸਮੀ ਪਲੀ ਆ, ਐ ਨਹੀਂ ਹੈਗਾ ਵੀ ਕੋਈ ਲਿੱਸੀ ਜੀ ਮੱਝ ਹੋਊਗੀ।
ਹਾਂਜੀ ਬਈ,
ਮੋੜ ਲਾ ਕਰਾਂ। ਇਹ ਇੱਥੋਂ ਇੱਕ ਵਾਰੀ ਲੇਵਾ ਆਪਾਂ ਹੋਰ ਦਿਖਾ ਦਈਏ। ਲੈ ਵੀ ਖੁੱਲੇ ਡੁੱਲੇ ਲੇਵੇ ਵਾਲੀ ਮੱਝ ਆ ਗਈ। ਲੈ ਇਹਦਾ ਭਾਅ ਮਿੱਤਰੋ ਤੁਸੀਂ ਦੱਸਿਓ ਜਰੂਰ ਹਨਾ ਵੀ ਕਿਵੇਂ ਲੱਗਿਆ।
ਪੂਰੀ।
ਅੱਛਾ ਵਰਿੰਦਰ, ਜਿਹੜੀ ਹੁਣ ਤੇਰੇ ਕੋਲੇ ਆਹ ਝੋਟੀ ਆ ਗਈ ਬਾਈ, ਇਸ ਝੋਟੀ ਦਾ ਸੂਆ ਦੱਸੇਗਾ?
ਹਾਂਜੀ ਬਈ। ਪਹਿਲਾ ਸੂਆ ਵੀ ਦੋ ਦੰਦ ਆ।
ਹੁਣ ਦੋ ਦੰਦ ਜਮਾ ਮੂੰਹੋਂ।
ਹਾਂ, ਮੂੰਹੋਂ ਦੋ ਦੰਦ ਆ।
ਠੀਕ ਹੈ,
ਅਰਜਨ ਕੁੰਗੜ ਦੀ ਝੋਟੀ ਆ ਇਹ।
ਤੇ ਮਗਰ ਬੱਚਾ ਇਹਦੇ?
ਬੱਚਾ ਬਈ ਉਹ ਨਹੀਂ ਆਪਣਾ ਉਹਦਾ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ ਜੀ।
ਠੀਕ ਹੈ, ਕੱਟਾ ਕੇ ਕੱਟੀ ਹੈ?
ਕੱਟੀ ਆ ਬਈ।
ਕੱਟੀ ਆ।
ਹਾਂਜੀ।
ਲਿਆ ਕੇ ਰਾ ਇੱਧਰ ਨੂੰ ਪਾਸੇ ਲਿਆ ਕੇ ਰਾ। ਤੇ ਹੁਣ ਇਹਦੇ ਥੱਲੇ ਕਿੰਨਾ ਦੁੱਧ ਆ ਤੇ ਕਿੰਨੇ ਦਿਨਾਂ ਦੀ ਸੂਈ ਆ?
ਸੂਈ ਨੂੰ ਵੀ ਅੱਜ ਦਸ ਬਾਰਾਂ ਦਿਨ ਹੋ ਗਏ ਜੀ।
ਅੱਛਾ, ਦਸ ਬਾਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ ਬਈ।
ਤੇ ਦੁੱਧ ਕਿੰਨਾ ਹੁਣ?
ਮੌਕੇ ਤੇ ਵੀ ਅੱਜ ਦੁੱਧ ਤੇਰਾਂ ਕਿਲੋ, ਕੋਈ ਵੀ ਬੰਦਾ ਕੰਡਾ ਲਾ ਲਿਆ ਕੇ।
ਠੀਕ ਆ। ਲੈ ਵੀ ਮਿੱਤਰੋ, ਆਹ ਦੇਖ ਲਓ, ਚੈੱਕ ਕਰ ਲਓ ਕੱਦ ਕਾਠ ਜਿਹੜਾ ਝੋਟੀ ਦਾ, ਪੂਰਾ ਡਬਲ ਕੱਦ ਕਾਠ ਵਾਲੀ ਝੋਟੀ ਆ। ਤੇ ਲੇਵੇ ਦੀ ਜਿਹੜੀ ਹੈਗੀ ਆ ਨਾ, ਜਮਾ ਐਨ ਫਿੱਟ ਲੇਵੇ ਵਾਲੀ ਝੋਟੀ ਆ ਗਈ। ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ। ਇਹ ਲੈ ਚੱਲ। ਇਹ ਆਹ ਦੇਖ ਲਓ ਮਿੱਤਰੋ, ਜਿਹੜੀ ਆਹ ਝੋਟੀ ਹੈ ਨਾ ਵੀ ਇਹ ਪਹਿਲਾ ਸੂਆ, ਵੱਡੇ ਕੱਦ ਕਾਠ ਵਾਲੀ, ਦੋ ਦੰਦ ਝੋਟੀ। ਤੇ ਮੋੜ ਲਾ ਕੇ ਮੂੰਹ ਦਿਖਾ ਦਈਏ ਇਹਦਾ ਆਪਾਂ। ਇਹ ਆਹ ਦੇਖ ਲਓ ਮਿੱਤਰੋ, ਇਹਦਾ ਸਿੰਗ ਤੇ ਮੂੰਹ ਚੈੱਕ ਕਰ ਲਓ।
ਬਾਹਲੀ ਸੋਹਣੀ ਆ ਬਈ,
ਹਾਂ, ਨਹੀਂ ਝੋਟੀ ਦਾ ਯਾਰ ਨਾ ਵਰਿੰਦਰ ਕੱਦ ਕਾਠ ਬਹੁਤ ਆ ਗਿਆ।
ਬਹੁਤ ਵੱਡੀ ਬਈ।
ਲੈ ਵੀ ਆਹ ਦੇਖ ਲਓ ਮਿੱਤਰੋ, ਕਹਿੰਦਾ ਵੀ ਛੇ ਫੁੱਟ ਦਾ ਕੱਦ ਮੇਰਾ ਤੇ ਮੇਰੇ ਮੋਢੇ ਦੇ ਉੱਤੋਂ ਹੀ ਟੱਪਦੀ ਆ ਝੋਟੀ ਇਹ। ਤੇ ਮੈਨੂੰ ਐ ਦੱਸ ਇਹਦਾ ਰੇਟ ਕੀ ਰਹੂਗਾ?
ਰੇਟ ਬਈ ਕਿੰਨਾ ਕਿੰਨਾ ਮਰਜ਼ੀ ਕਰੀ ਜਾਗੇ, ਬਸ ਇੱਕ ਲੱਖ ਤੇ ਸੱਤਰ ਹਜ਼ਾਰ ਦੀ ਜੈਸ ਨੂੰ ਆ ਬਈ।
ਟਾਟਾ ਬਟਾ ਇੱਕ ਸੱਤਰ ਦੀ।
ਹਾਂਜੀ ਬਈ।
ਠੀਕ ਆ।
ਹੁਣ ਇਹੋ ਜਿਹੀ ਬਰੀਡ ਵਾਲੀ ਝੋਟੀ ਦਾ ਰੇਟ ਤਾਂ ਹੈ ਨਹੀਂ ਕੋਈ
ਤੇ ਥਣਾ ਥੁਣਾ ਦੀ ਮੈਨੂੰ ਐ ਦੱਸ ਜਮਾ ਕਲੀਅਰ?
ਬਈ, ਆਪਣੇ ਵੱਲੋਂ ਇੱਕ ਨੰਬਰ ਆਪਦੀ ਚੋ ਕੇ ਲੈ ਕੇ ਜਾਵੇ ਬੰਦਾ।
ਠੀਕ ਆ, ਆ ਜਾ ਫਿਰ ਕਰਾ। ਲੈ ਵੀ ਮਿੱਤਰੋ, ਜਿਹੜੀ ਆਹ ਝੋਟੀ ਦਿਖਾਈ ਹੈ ਨਾ ਆਪਾਂ, ਆਹ ਝੋਟੀ ਦਾ ਕੱਦ ਕਾਠ ਬਹੁਤ ਡਬਲ ਆ। ਬਾਕੀ ਇੱਥੇ ਮਿੱਤਰੋ ਆਇਓ, ਤਸੱਲੀ ਕਰ ਲਿਓ, ਤਸੱਲੀ ਕਰਕੇ ਕੋਈ ਨਗ ਜਿਹੜਾ ਹੈਗਾ ਲਿਜਾ ਸਕਦੇ ਹੋ। ਅੱਛਾ ਵਰਿੰਦਰ, ਜਿਹੜੀ ਹੁਣ ਬਹਿੜ ਆਪਾਂ ਤੋਰ ਕੇ ਦਿਖਾਉਣ ਲੱਗੇ ਆ, ਜਿਹੜੀ ਆਹ ਕਾਲੇ ਰੰਗ ਦੀ, ਇਹਦਾ ਸੂਆ ਦੱਸ ਪਹਿਲਾਂ ਮੈਨੂੰ।
ਹਾਂਜੀ ਬਈ। ਸੂਆ ਵੀ ਪਹਿਲਾ
ਪਹਿਲਾ ਸੂਆ, ਕਿੰਨੇ ਦਿਨ ਸੂਣ ਦੇ ਬਾਕੀ ਪਏ ਇਹਦੇ?
ਸੂਣ ਦਾ ਵੀ ਇਹਦੇ ਦਸ ਦਿਨ ਪਏ ਆ, ਦਸ ਤੋਂ ਬਾਰਾਂ ਦਿਨ ਪਏ ਆ ਇਹਦੇ ਬਈ।
ਦਸ ਤੋਂ ਬਾਰਾਂ ਦਿਨ ਬਾਕੀ ਆ।
ਹਾਂਜੀ ਬਈ।
ਕਿੰਨਾ ਦੁੱਧ ਪਾ ਦੂ ਇਹ ਪਹਿਲੇ ਸੂਈ?
ਬਈ ਪਹਿਲੇ ਸੂਏ ਸੋਲਾਂ ਸਤਾਰਾਂ ਕਿਲੋ ਖੁੱਲਾ ਦੇਊਗੀ,
ਠੀਕ ਆ। ਇਹ ਲਓ ਵੀ ਆਹ ਦੇਖ ਲਓ, ਸਮੀ ਪਲੀ ਜਿਹੜੀ ਬਹਿੜ ਆ ਨਾ, ਪੂਰੇ ਚੰਗੇ ਸਾਫ ਸੁਥਰੇ ਲੇਵੇ ਵਾਲੀ ਆ ਗਈ। ਵਰਿੰਦਰ ਇਹ ਲੈ ਚੱਲ, ਲੈ ਚੱਲ, ਹਜੇ ਪੰਦਰਾਂ ਦਿਨ ਤਾਂ ਖੁੱਲੇ ਲੈ ਜੂ।
ਬਾਹਲੀ ਸੋਹਣੀ ਆ। ਹਾਂਜੀ ਬਈ, ਬਾਹਲੀ ਸੋਹਣੀ ਨਗੀਨਾ ਹੀ ਆ ਇੱਕ ਹਿਸਾਬ ਦਾ।
ਇਹ ਰੇਟ ਕੀ ਰਹੂ ਨਗੀਨੇ ਦਾ?
ਰੇਟ ਬਈ ਕਿੰਨਾ ਮਰਜ਼ੀ ਕਰਾ ਲਾ, ਪਝੱਤਰ ਹਜ਼ਾਰ ਦੀ ਜੱਸ ਨੂੰ ਦੇ ਦਾਂਗੇ ਬਈ,
ਪਚੱਤਰ ਚੋਂ ਮਾਣ ਤਾਣ ਕਰ ਸਾਡਾ।
ਮਾਨ ਤਾਨ ਕਰ ਦਾਂਗੇ ਬਈ।
ਠੀਕ ਆ, ਮੌਕੇ ਤੇ ਹੋ ਜੂ।
ਹੁਣ ਤਾਂ ਮੈਂ ਤੈਨੂੰ ਇੱਕ ਹੋਰ ਦੱਸਣਾ ਬਈ, ਇਹੋ ਜਿਹੀ ਬੱਚੀ ਨੂੰ ਲੈ ਕੇ ਕੋਈ ਵੀ ਵੀਰ ਭਾਈ ਵਪਾਰੀ ਦਾ ਨਫਾ ਵੀ ਲੈ ਜਾਊਗਾ ਬਈ।
ਕਿਵੇਂ?
ਇਹੋ ਜਿਹੀ ਬੱਚੀ ਨੂੰ ਲੈ ਕੇ ਇੰਨੇ ਪੈਸੇ 'ਚ ਵਪਾਰੀ ਨੂੰ ਵੀ ਨਫਾ ਦੇਊਗੀ।
ਠੀਕ ਆ। ਇਹ ਆਹ ਦੇਖ ਲਓ ਮਿੱਤਰੋ, ਮੂੰਹ ਚੈੱਕ ਕਰ ਲਓ।
ਹਾਂ, ਬਾਹਲੀ ਸੋਹਣੀ ਆ ਬਈ, ਮੂੰਹੋਂ ਵੀ ਖੀਰੀ ਹੋਊਗੀ ਮੇਰੇ ਹਿਸਾਬ ਨਾਲ, ਵੇਖੀ ਨਹੀਂ ਆਪਾਂ ਐਵੇਂ ਕਹਿ ਦਈਏ, ਖੀਰੀ ਹੋਊਗੀ, ਉਮਰ ਛੋਟੀ ਆ।
ਲੈ ਚੱਲ ਬਈ, ਲੈ ਚੱਲ, ਲੈ ਚੱਲ। ਅੱਛਾ ਠੀਕ ਆ। ਲੈ ਵੀ ਆਹ ਦੇਖ ਲਓ, ਜਿਹੜੀ ਆਹ ਬਹਿੜ ਆ ਗਈ ਨਾ, ਇਹ ਆਹ ਬਹਿੜ ਪਚੱਤਰ ਹਜ਼ਾਰ ਰੁਪਏ ਚੋਂ ਮਾਣ ਤਾਣ ਹੋ ਜਾਊਗਾ। ਅੱਛਾ ਵਰਿੰਦਰ, ਜਿਹੜੀ ਤੇਰੀ ਆਹ ਬਹਿੜ ਆ ਗਈ ਬਾਈ, ਇਸ ਬਹਿੜ ਦਾ ਪਹਿਲਾਂ ਤਾਂ ਸੂਆ ਦੱਸ।
ਹਾਂਜੀ ਬਈ। ਸੂਆ ਪਹਿਲਾ ਬਈ।
ਪਹਿਲਾ ਸੂਆ, ਸੂਈ ਹੋਈ ਹੈ?
ਹਾਂਜੀ ਬਈ। ਸੂਈ ਵੀ ਹੈ ਬਈ, ਮਗਰ ਵੱਛੀ ਆ।
ਅੱਛਾ, ਮਗਰ ਵੱਛੀ ਆ।
ਹਾਂਜੀ।
ਸੂਈ ਹੋਈ ਨੂੰ ਕਿੰਨੇ ਦਿਨ ਹੋ ਗਏ?
ਸੂਈ ਨੂੰ ਬਈ ਪਰਸੋਂ ਸੂਈ ਆ।
ਪਰਸੋਂ ਸੂਈ ਆ। ਕਿੰਨਾ ਕੁ ਬੌਲਾ ਹੁਣ?
ਬੌਲਾ ਹੁਣ ਬਈ ਹੋਊਗਾ ਚੌਦਾਂ ਪੰਦਰਾਂ ਕਿਲੋ।
ਚੌਦਾਂ ਪੰਦਰਾਂ ਕਿਲੋ।
ਹਾਂਜੀ।
ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਬਈ ਵੀਹ ਬਾਈ ਕਿਲੋ ਦੀ ਆਸ ਆ, ਵਾਧੇ ਦੇ ਅਗਲੇ ਦੀ ਸੇਵਾ ਹਨਾ।
ਵੀਹ ਬਾਈ ਕਿਲੋ ਦੀ। ਸਹੀ ਗੱਲ ਆ ਯਾਰ। ਇੱਕ ਗੱਲ ਤਾਂ ਹੈਗੀ ਆ ਵਰਿੰਦਰ, ਜਿਹੜਾ ਇਹਦਾ ਲੇਵਾ ਦਿਖਾਈ ਇੱਧਰ ਪਾਸੇ ਕਰੀ।
ਹਾਂ
ਇਹ ਆ ਦੇਖਿਓ, ਆਹ ਦੇਖ ਲਓ, ਫਟਵਾਲ ਵਰਗਾ ਲੇਵਾ ਪਿਆ ਮਿੱਤਰੋ, ਫਟਵਾਲ ਵਰਗਾ। ਤੇ ਹਜੇ ਤਾਂ ਭਲਾ ਭੁਲਾ ਵੀ ਹੈਗੀਆਂ ਹਨਾ।
ਹਾਂਜੀ। ਰਮਣ ਤੈਨੂੰ ਇਹ ਗੱਲ ਦੱਸਾਂ, ਗੁੱਸਾ ਤਾਂ ਹੁੰਦਾ ਗੱਲ ਦਾ ਹਨਾ, ਇਹੋ ਜਿਹੇ ਨੂੰ ਭਾਵੇਂ ਤੀਹ ਕਿਲੋ ਕਹਿ ਕੇ ਵੇਚ ਲਾ, ਆਪਾਂ ਨੂੰ ਪਤਾ ਕੀ ਗੱਲ, ਸੱਚਾਈ ਦਿਖਾ ਕੇ।
ਹਾਂ ਠੀਕ ਹੈ, ਠੀਕ ਆ,
ਪਿਛਲੇ ਗੇੜੇ ਆਪਾਂ ਵੀਡੀਓ ਪਾਈ, ਲੱਖ ਦੀ ਵੱਛੀ ਕਿਹਾ ਸੀਗਾ, ਆਹ ਵੀਹ ਬਾਈ ਕਿਲੋ ਦੁੱਧ ਦਿੱਤਾ।
ਹਾਂ ਹਾਂ
ਲੋਕ ਕਹਿੰਦੇ ਵੀਹ ਬਾਈ ਕਿਲੋ ਦਾ ਲੱਖ ਮੰਗੀ ਜਾਂਦਾ।
ਹਾਂ,
ਵੀ ਭਲੇ ਲੋਕੋ, ਉਹ ਵੀਹ ਬਾਈ ਕਿਲੋ ਵਾਲੀ ਪੈਂਤੀ ਕਿਲੋ ਦੱਸ ਕੇ ਡੇਢ ਡੇਢ ਲੱਖ ਮੰਗਦੇ ਆ ਲੋਕ।
ਠੀਕ ਹੈ।
ਪਰ ਸੱਚਾਈ ਜਿਹੜੀ ਆਪਾਂ ਦੱਸਦੇ ਆ, ਗੱਪਣੀ ਚ ਇੰਨਾ ਮਨਾ ਕੇ ਦੇਵਾਂਗੇ ਆਪਾਂ, ਕੋਈ ਬੰਦਾ ਸੌਦਾ ਕਰਦਾ।
ਤੇ ਕੀ ਰੇਟ ਰਹੂ ਇਹਦਾ?
ਰੇਟ ਬਸ ਕਿੰਨਾ ਮਰਜ਼ੀ ਕਰਾ ਲਾ ਬਈ, ਇਹ ਆਪਾਂ ਜਮਾ ਜੱਸ ਨੂੰ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਆਏ ਹਾਏ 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 ਹਾਏ,
ਹੁਣ ਤੂੰ ਵੇਖ ਲੈ, ਐਡੇ ਕੱਦ ਵਾਲੀ ਕੋਈ ਦੇ ਕੇ ਦਿਖਾਵੇ, ਮਗਰ ਵੀ ਬੱਚੀ ਲੈ ਮੋਢੇ ਤਾਂ ਹੀ ਆਉਂਦੀ ਆ,
ਸਹੀ ਗੱਲ, ਠੀਕ ਆ। ਲੈ ਖੋਲ ਫਿਰ ਕਰਾਂ। ਲੈ ਵੀ ਆਹ ਦੇਖ ਲਓ ਮਿੱਤਰੋ, ਜਿਹੜੀ ਆਹ ਨਾ ਬਹਿੜ ਦਾ ਜਿਹੜਾ ਰੇਟ ਕੀਤਾ ਬਾਈ ਨੇ, ਤੇ ਰੇਟ ਕੀਤਾ ਜਮਾ ਫੰਨੇ ਖਾਂ
ਅਨੋਖੀ ਆ ਬਈ। ਆਮ ਬੰਦੇ ਨੂੰ ਵੀ ਪਤਾ ਵੀ ਕੋਈ ਰੇਟ ਆਪਾਂ ਜ਼ਿਆਦਾ ਨਹੀਂ ਕਰਿਆ।
ਨਹੀਂ ਕਰਿਆ ਵੀ ਨਹੀਂ ਕਰਿਆ। ਇਹ ਆਹ ਦੇਖ ਲਓ ਮਿੱਤਰੋ, ਜਿਹੜੀ ਆਹ ਆ ਗਈ ਨਾ, ਜਿਹੜੀ ਆਹ ਬੈੜ ਪਹਿਲਾ ਸੂਆ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਮਿਲਦੀ ਆ ਮਿੱਤਰੋ। ਆਹ ਬੈੜ ਤੁਹਾਨੂੰ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਨਾ। ਲੇਵੇ ਦੇ ਜਿਹੜੀ ਹੈਗੀ ਹੈ ਨਾ ਬਾਈ, ਬਾਂਤਰ ਬੁੰਤਰ ਬਹੁਤ ਚੰਗੀ ਆ। ਬਾਕੀ ਪ੍ਰਿੰਟ ਮੂੰਹ ਕਰੀ ਕਰਾਂ ਇੱਧਰਲੇ ਪਾਸੇ ਦਾ ਮੂੰਹ ਦਿਖਾਈਏ ਆਪਾਂ। ਪਿੰਕ ਨੋਜ਼ ਵਾਲੀ ਬਹਿੜ ਲੱਗਦੀ ਹੈ ਮੈਨੂੰ ਤਾਂ। ਇਹ ਮੁੜ ਜਾ ਤੂੰ ਇੱਧਰ, ਲਿਆ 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 ਲਿਆ, ਇਹ ਲੈ ਚੱਲ ਲੈ ਚੱਲ ਲੈ ਚੱਲ।
ਪਿੰਕ ਨੋਜ ਬਈ, ਦੇਖ ਬਈ।
ਲੈ ਵੀ ਕਰਿਓ ਕਰਾਂ ਨੋਟ। ਮਗਰ ਬੱਚੀ ਹੈ। ਹੈਂ ਚੱਲ ਨਹੀਂ ਲੇਵੇ ਤੋਂ ਸੋਹਣੀ ਆ ਭਾਈ ਤੇਰੀ ਬਹਿੜ।
ਹਾਂਜੀ ਬਈ,
ਅੱਛਾ, ਜਿਹੜੀ ਤੇਰੀ ਆਹ ਬਹਿੜ ਆ ਗਈ, ਇਹਦਾ ਸੂਆ?
ਰੇ ਨਾਲ ਦੂਜਾ ਬਈ।
ਅੱਛਾ, ਦੂਜਾ ਸੂਆ।
ਹਾਂਜੀ ਬਈ,
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਤਿੰਨ ਦਿਨ ਹੋ ਗਏ ਬਈ, ਨਾੜਗੇ ਤੇ ਬੱਚਾ।
ਅੱਛਾ, ਮਗਰ ਕੀ ਆ?
ਬੱਚੀ ਬਈ, ਬੱਚੀ ਸੈਕਸਡ ਸੀਮਨ ਦੀ ਆ ਬਈ, ਬਰੂਟ ਦੇ ਦੀ।
ਬੱਚੀ। ਅੱਛਾ, ਲੈ ਵੀ ਆਹ ਦੇਖ ਲਓ ਮਿੱਤਰੋ, ਸੈਕਸਡ ਸੀਮਨ ਦੀ ਬੱਚੀ ਆ ਗਈ ਤੇ ਬਰੂਡ ਦੀ ਆ ਬਈ।
ਆ ਵੇਖ, ਉਹਨਾਂ ਦੱਸਿਆ। ਹਾਂਜੀ, ਜਮਾ ਇਹਨੂੰ ਜਿਹੜੀ ਗੱਲ ਕਹਿਤੀ ਉਹੀ ਆਪਾਂ ਬੈਠ ਨੂੰ ਨਾ ਕਹਤਾ ਇਹ ਫਲਾਨੇ ਦੀ ਆ, ਜਿਹੜਾ ਆਪਾਂ ਨੂੰ ਦੱਸਿਆ ਉਹੀ ਦੱਸਾਂਗੇ ਬਈ।
ਠੀਕ ਆ, ਤੇ ਬਾਹਰ ਕੱਢੋ ਕਰਾਂ ਇਹਨੂੰ ਬਹਿੜ ਨੂੰ, ਲਿਆ ਕਰਾਂ। ਤੇ ਹੁਣ ਦੁੱਧ ਬਾਅਦ ਕਿੰਨਾ ਕੁ ਦੇ ਦੂ ਇਹ?
ਦੁੱਧ ਬਈ ਸਤਾਰਾਂ ਕਿਲੋ ਬੌਲੀ ਆ ਹੁਣ।
ਅੱਛਾ, ਸਤਾਰਾਂ ਕਿਲੋ, ਠੀਕ ਆ।
ਹਾਂਜੀ ਬਈ,
ਲਿਆ ਚੱਲ ਕਰਾਂ, ਲੈ ਚੱਲ ਲੈ ਚੱਲ ਲੈ ਚੱਲ। ਲੈ ਵੀ ਮਿੱਤਰੋ ਗੱਲ ਸੁਣ ਲਓ, ਜਿਹੜੀ ਆਹਾ ਬਹਿੜ ਆ ਗਈ ਨਾ, ਆਹਾ ਬਹਿੜ ਤਾਜੀ ਸੂਈ, ਮਗਰ ਬੱਚੀ ਬਰੂਡ ਦੇ ਸੀਮਨ ਦੀ ਬੱਚੀ ਆ, ਸਤਾਰਾਂ ਕਿਲੋ ਬੋਲਾ ਤਿਆਰ ਆ। ਕੀ ਰੇਟ ਰਹੂ ਇਹਦਾ?
ਰੇਟ ਵੀ ਇਹਦਾ ਵੀ ਕਿੰਨਾ ਮਰਜ਼ੀ ਕਰਾ ਲਾ, ਪਰ ਕਰ ਦਗੇ ਹੈਰਾਨ ਬਾ ਨੱਬੇ ਹਜ਼ਾਰ ਦੀ ਜੈਸ ਨੂੰ ਆ।
ਕਰਦੇ ਨੱਬੇ ਦੀ।
ਹਾਂਜੀ ਬਈ, ਲੋਕ ਇਹੋ ਜਿਹੀਆਂ ਦੇ ਇੱਕ ਦਸ ਪੰਦਰਾਂ ਵੀਹ ਆਪ ਮੰਗੀ ਜਾਂਦੇ ਆ, ਪਰ ਆਪਾਂ ਤੈਨੂੰ ਭਾਈ ਜੈਨੂਅਨ ਕੰਮ ਕਰੀਦਾ, ਸਿਰਫ ਪੰਜ ਹਜ਼ਾਰ ਮੁਨਾਫੇ ਤੇ ਕੰਮ ਆਪਣਾ।
ਠੀਕ ਆ, ਠੀਕ ਹੈ, ਓਕੇ।
ਆਪਾਂ
ਮੋੜ ਲਾ ਕਰਾਂ, ਮੋੜ ਲਾ। ਇਹ ਆਹ ਦੇਖ ਲਓ ਮਿੱਤਰੋ, ਇਹ ਦੁੱਧ ਕਿੰਨਾ ਪਾ ਦੂ ਵਰਿੰਦਰ ਤੇਰੀ ਆਸ?
ਦੁੱਧ ਬਈ ਤੀਹ ਕਿਲੋ ਖੁੱਲਾ ਦੇਊਗੀ, ਪਰ ਪੱਚੀ ਕਿਲੋ ਐ ਸਟਾਮ ਤੇ ਲਿਖਾ ਕੇ ਲੈ ਜੇ ਆਪਣੇ ਤੋਂ।
ਤੀਹ ਕਿਲੋ, ਠੀਕ ਆ। ਲੈ ਵੀ ਮਿੱਤਰੋ ਆਹ ਦੇਖ ਲਓ, ਆਹ ਪੱਚੀ ਕਿਲੋ ਦੁੱਧ, ਪੱਚੀ ਕਿਲੋ ਦੁੱਧ ਨੱਬੇ ਹਜ਼ਾਰ ਦੀ, ਮਗਰ ਬੱਚੀ। ਠੀਕ ਆ। ਲੈ ਵੀ ਲੇਵੇ ਦੀ ਜਿਹੜੀ ਹੈਗੀ ਬੰਤਰ ਬੁੰਤਰ ਇਹਦੀ ਵੀ ਠੀਕ ਆ।
ਚੱਲ ਬੰਨ ਕਰਾ। ਅੱਛਾ ਵਰਿੰਦਰ, ਮੈਨੂੰ ਐਂ ਦੱਸ ਦੇ, ਜਿਹੜੀ ਤੇਰੀ ਆਹ ਝੋਟੀ ਆ ਗਈ, ਇਸ ਝੋਟੀ ਦਾ ਸੂਆ?
ਹਾਂਜੀ ਹਾਂਜੀ ਬਈ। ਦੂਜਾ ਬਈ।
ਦੂਜਾ ਸੂਆ, ਕਿੰਨੇ ਦਿਨ ਮਤਲਬ ਬਾਕੀ ਇਹਦੇ ਸੂਣ ਦੇ?
ਇਹਦੇ ਪਏ ਆ ਬਈ ਹਫਤਾ ਦਸ ਦਿਨ ਲੈ ਜੂਗੀ।
ਠੀਕ ਹੈ।
ਹਾਂਜੀ।
ਕਿੰਨਾ ਦੁੱਧ ਪਾ ਦੂਗੀ?
ਦੁੱਧ ਯਾਰ ਗੱਪ ਮਰਾਉਣ ਨੂੰ ਕਿੰਨਾ ਮਰਜ਼ੀ ਕਰਾ ਮੰਗਾ ਲਾ, ਦਸ ਕਿਲੋ ਐਨ ਖੁੱਲਾ ਦੁੱਧ ਦੇਊਗੀ।
ਹੂੰ ਠੀਕ ਹੈ।
ਹਾਂਜੀ ਜੀ।
ਤੇ ਕੀ ਰੇਟ ਰਹੂ ਇਹਦਾ?
ਰੇਟ ਭਲਾ ਤੋਰ ਕੇ ਦਿਖਾਉਣੇ, ਰੇਟ ਵੀ ਐਨ ਆਪਾਂ ਹੈਰਾਨ ਹੀ ਕਰਾਂਗੇ ਬਾਈਆਂ ਨੂੰ ਅੱਜ ਤਾਂ।
ਲਿਆ ਕਰਾਂ, ਆ ਜਾ ਕਰਾਂ। ਲੈ ਵੀ ਆਹ ਦੇਖ ਲਓ, ਹੁਣ ਕਹਿੰਦਾ ਇਹਦਾ ਰੇਟ ਹੈਰਾਨ ਕਰਨ ਵਾਲਾ ਰੇਟ ਕਰਨਾ ਹੈਗਾ। ਦਿਨ ਲੈ ਜੂ ਇਹ ਦਸ, ਹਫਤਾ ਦਸ ਦਿਨ ਹਨਾ, ਹਜੇ ਤਾਂ ਕੱਚੀ ਪਈ ਆ ਮਿੱਤਰੋ, ਗੱਲ ਪੱਕੀ ਆ।
ਹਫਤਾ ਦਸ ਦਿਨ ਲੈ ਜੂਗੀ। ਹਾਂਜੀ ਬਈ, ਬਥੇਰੀ ਬਣੂਗੀ।
ਇਹ ਆਹ ਦੇਖ ਲਓ, ਲੇਵੇ ਤੋਂ ਜਿਹੜੀ ਹੈਗੀ ਸਾਫ ਸੁਥਰੀ ਆ ਗਈ। ਲੈ ਵੀ ਆਹ ਜਿਹੜੀ ਹੈਗੀ ਆ ਦੂਜਾ ਸੂਆ ਸੂਣ ਵਾਲੀ ਝੋਟੀ ਆ ਗਈ, ਤੇ ਬੰਤਰ ਬੁੰਤਰ ਦੇਖ ਲਓ ਤੁਸੀਂ, ਬੋਲ ਕਰਾਂ ਇਹਦਾ।
ਬਸ ਟਾਟਾ ਬਾਟਾ ਬਈ ਅੱਸੀ ਹਜ਼ਾਰ ਦਾ।
ਅੱਛਾ ਠੀਕ ਹੈ, ਲੈ ਚੱਲ।
ਹਾਂ ਬਈ, ਹੁਣ ਤੂੰ ਦੇਖ ਲਾ,
ਇਹ ਆਹ ਦੇਖ ਲਓ ਮਿੱਤਰੋ, ਜਿਹੜੀ ਸਾਫ ਸੁਥਰੇ ਲੇਵੇ ਵਾਲੀ ਆ ਗਈ ਇਹ। ਤੇ ਜਿਹੜੀ ਆਹ ਝੋਟੀ ਹੈ ਨਾ ਮਿੱਤਰੋ, ਬਾਈ ਕਹਿੰਦਾ ਨਾ ਅੱਸੀ ਹਜ਼ਾਰ ਰੁਪਏ ਦੇ ਵਿੱਚ ਦੇਣੀ ਆ, ਅੱਸੀ ਹਜ਼ਾਰ ਚ। ਲੈ ਚੱਲ ਕਰਮ ਵਾਲਿਆ।
ਪੰਜਾਹ ਹਜ਼ਾਰ ਦੀ ਤੋਕੜ ਗੱਭਣ ਬੰਦਾ ਕੋਈ ਵੀ ਵਾਪਸ ਕਰ ਸਕਦਾ।
ਠੀਕ ਆ, ਓਕੇ।
ਹਾਂਜੀ ਬਈ।
ਅੱਛਾ ਵਰਿੰਦਰ, ਜਿਹੜੀ ਤੇਰੇ ਕੋਲ ਗਾਹਾਂ ਵਾਲੀ ਝੋਟੀ ਆਹ ਆ ਗਈ ਬਈ, ਇਹ ਝੋਟੀ ਦਾ ਪਹਿਲਾਂ ਮੈਨੂੰ ਸੂਆ ਦੱਸ ਵੀ।
ਹਾਂਜੀ ਬਈ। ਸੂਆ ਦੂਜਾ ਬਈ,
ਦੂਜਾ ਸੂਆ, ਠੀਕ ਆ। ਤੇ ਇਹ ਸੂਈ ਹੋਈ ਹੈ ਕਿ ਗੱਭਣਾ?
ਸੂਈ ਵੀ ਹੈ ਬਈ,
ਅੱਛਾ, ਸੂਈ ਹੋਈ ਆ, ਮਗਰ ਬੱਚਾ।
ਬੱਚਾ ਕੱਟਾ ਬਈ।
ਤੇ ਕਿੰਨੇ ਕ ਦੁੱਧ ਵਾਲੀ ਆ?
ਦੁੱਧ ਬਈ ਦਸ ਕਿਲੋ ਹੁਣ ਨੈਟ ਤਿਆਰ ਆ
ਠੀਕ ਆ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਬਈ, ਵੀਹ ਬਾਈ ਦਿਨ ਹੋ ਗਏ ਇਹਨੂੰ ਸੂਈ ਨੂੰ।
ਵੀਹ ਬਾਈ ਦਿਨ।
ਹਾਂਜੀ ਬਈ।
ਤੇ ਫਿਰ ਦੁੱਧ ਤਾਂ ਮਤਲਬ ਹੁਣ ਜੇ ਗੱਲ ਕਰੀਏ ਕਿਲੋ ਦੋ ਕਿਲੋ ਹੀ ਵਾ ਸਕਦੀ ਆ ਹਨਾ।
ਹਾਂਜੀ ਹਾਂਜੀ ਬਈ, ਆਪਾਂ ਤਾਂ ਵੀ ਦਸ ਹੀ ਕਵਾਂਗੇ, ਅਗਲਾ ਚੋਲੇ ਬਾਰਾਂ ਕਿਲੋ ਚੋਲੇ।
ਠੀਕ ਹੈ। ਕੀ ਰੇਟ ਰਹੂ ਫਿਰ ਇਹਦਾ?
ਬਸ ਇਹ ਵੀ ਬਸ ਪਚਾਸੀ ਹਜ਼ਾਰ ਦਾ ਟਾਟਾ ਬਾਟਾ ਹੀ ਆ ਬਈ।
ਖੋਲ ਫਿਰ ਕਰਾਂ। ਤੇ ਥਣਾ ਥੁਣਾ ਦੀ ਜਮਾ ਓਕੇ ਆ?
ਬਈ ਗਰੰਟੀ ਆ, ਕੋਈ ਧਾਰ ਵੀ ਨਾ ਮਾਰੇ।
ਲਿਆ ਕਰਾਂ। ਆਹ ਦੇਖ ਲਓ ਮਿੱਤਰੋ, ਇਹ ਇਹਦੇ ਥੱਲੇ ਨਾ ਦਸ ਕਿਲੋ ਦੁੱਧ ਤਿਆਰ ਆ ਮਿੱਤਰੋ, ਦਸ ਕਿਲੋ ਦੁੱਧ ਤਿਆਰ। ਤੇ ਆਹ ਝੋਟੀ ਦਾ ਦੂਜਾ ਸੂਆ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਇਹ ਮਿਲਣੀ ਹੈਗੀ। ਇਹ ਲੇਵੇ ਨੂੰ ਥਣ ਜਿਹੜਾ ਉਹ ਆਪਾਂ ਗੌਰ ਨਾਲ ਦਿਖਾ ਦਈਏ, ਇਹ ਆਹ ਦੇਖ ਲਓ, ਠੀਕ ਆ। ਲੈ ਚੱਲ, ਲੈ ਚੱਲ। ਲੈ ਵੀ ਸਮੀ ਪਲੀ ਝੋਟੀ ਪਚਾਸੀ ਹਜ਼ਾਰ ਚ ਬਣਦੇ ਕਰਾ। ਮਿੱਤਰਾ ਅੱਜ ਔਖੇ ਬਹੁਤ ਹੋਏ ਆ, ਥਾਂ ਭੀੜ ਹੈਗਾ ਤੇ ਥਾਂ ਭੀੜੇ ਦਾ ਕਰਕੇ ਕੁਝ ਥੋੜਾ ਜਿਹਾ ਨਾ ਇੱਧਰ ਚਾਨਣ ਸਹੀ ਨਹੀਂ ਦਿਸੇ,
ਹਾਂਜੀ, ਪਸ਼ੂ ਦਿਖੇ ਨਹੀਂ ਬਈ, ਪਰ ਪਸ਼ੂ ਵੇਖ ਹੁਣ ਤੂੰ ਇਹਨਾਂ ਤੇ ਕੈਮਰਾ ਮਾਰਦੇ, ਕਿੱਡੀਆਂ ਚੰਗੀਆਂ ਵਹਿੜਾਂ ਯਾਰ।
ਪਰ ਥੋੜੀ ਜਿਹੀ ਨਾ ਕੀ ਹੈ ਵੀ ਅੱਜ ਦੇਖ ਇੱਧਰੋਂ ਦੇਖ ਲਈਏ ਉੱਤੇ ਆਥਣ ਦਾ ਟਾਈਮ ਹੋ ਗਿਆ ਹਨਾ, ਤੇ ਇੱਧਰ ਹਨੇਰਾ ਪੈਂਦਾ, ਠੀਕ ਆ।
ਹਾਂਜੀ ਬਈ। ਹਾਂਜੀ ਹਾਂਜੀ ਬਈ।
ਤੇ ਨੰਬਰ ਕਿਹੜਾ ਚੱਲਦਾ?
ਨੰਬਰ ਵੀ ਆਪਣਾ ਸਤਾਸੀ ਦੋ ਸੱਤਰ ਇਕਾਹਠ ਸੱਤ ਸੌ ਬਾਹਠ,
ਠੀਕ ਹੈ। ਤੇ ਭਵਜਿੰਦਰ ਦਾ ਵੀ ਲਾ ਦਾਂਗੇ ਹਨਾ।
ਭਾਵੇਂ ਦਾ ਅਠਾਨਵੇਂ ਅੱਠ ਸੌ ਪੰਜਾਹ ਪੰਤਾਲੀ ਚਾਰ ਉਨਾਸੀ ਜੀ।
ਠੀਕ ਹੈ, ਅਠਾਨਵੇਂ ਪੰਜ ਸੌ।
ਹਾਂ ਹਾਂ, ਪੰਜਾਹ ਪੰਤਾਲੀ ਚਾਰ ਉਨਾਸੀ।
ਠੀਕ ਆ। ਲਓ ਵੀ ਮਿੱਤਰੋ, ਇਹ ਸੀ ਬਾਈ ਭਵਜਿੰਦਰ ਤੇ ਵਰਿੰਦਰ। ਤੇ ਜਿਹੜੇ ਭਰਾ ਨੂੰ ਨਾ ਕੋਈ ਵੀ ਨਗ ਪਸੰਦ ਆਉਂਦਾ ਤਾਂ ਇੱਥੇ ਆ ਕੇ ਤਸੱਲੀ ਕਰਨੀ ਜਿਹੜੀ ਜ਼ਿੰਮੇਵਾਰੀ ਮਿੱਤਰੋ ਤੁਹਾਡੀ ਬਣਦੀ ਆ, ਤਸੱਲੀ ਕਰਕੇ ਕੋਈ ਵੀ ਨਗ ਲੈ ਜਾਏ। ਧੰਨਵਾਦ।